ਤੋਂ ਸਤੀਕਿਆਂ ਤੋਂ ਫ਼ਤਹਿਗੜ੍ਹ ਸਾਹਿਬ ਜਾ ਰਹੇ ਸਭਾ ਤੇ, ਔਰ ਤਿੰਨ ਟਰੈਕਟਰ ਪਹਿਲਾਂ ਜਾ ਰਹੇ ਹੈ ਔਰ ਇਹ ਨੇ ਕਾਫੀ ਸਮੇਂ ਤੋਂ ਜਾ ਰਹੇ ਨੇ ਔਰ ਇਹ ਸੁਨੇਹਾ ਦੇਣਾ ਚਾਹੁੰਦੇ, ਸਾਡੇ ਜੋ ਯੂਥ ਜਾਂਦਾ, ਸਾਡੇ ਨੌਜਵਾਨ ਜਾਂਦੇ ਆ, ਉਹ ਕੀ ਸੁਨੇਹਾ ਦੇਣਾ ਚਾਹੁੰਦੇ ਆ, ਉਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦੱਸੋ ਵੀ ਜਿਹੜੇ ਨੌਜਵਾਨ ਜਾਂਦੇ ਆ, ਰੇਸਾਂ, ਕਈ ਵਾਰ ਰੇਸਾਂ ਰੂਸਾਂ ਲਾਉਂਦੇ ਆ, ਉਸ ਦੇ ਸੰਬੰਧ 'ਚ ਕੋਈ ਗੱਲਬਾਤ ਕਰੀਏ।
ਵੀ ਆਪਾਂ ਨੂੰ ਜਾਂਦੇ ਹੋਏ ਰੇਸਾਂ ਨਹੀਂ ਲਾਉਣੀਆਂ ਚਾਹੀਦੀਆਂ, ਇਸ ਨਾਲ ਜਾਨ ਨੂੰ ਖਤਰਾ ਹੈਗਾ। ਵੀ ਆਪਾਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਲੈਣੀ ਚਾਹੀਦੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਸਾਰਾ ਪਰਿਵਾਰ ਵਾਰਤਾ, ਇਸ ਕਰਕੇ ਸਾਨੂੰ ਹੋਰ ਲੋਕਾਂ ਨੂੰ ਵੀ ਸਿੱਖ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਆ ਵੀ ਉਹ 7 ਤੇ 9 ਸਾਲਾਂ ਦੇ ਬੱਚੇ ਸੀ ਜਿਹੜੇ ਨੀਹਾਂ 'ਚ ਚਿਣੇ ਗਏ, ਇਸ ਕਰਕੇ ਸਾਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ।
ਧੰਨਵਾਦ ਤੁਹਾਡਾ ਬਾਈ। ਸਤਿ ਸ਼੍ਰੀ ਅਕਾਲ ਜੀ। ਇੱਕ ਮੈਂ ਮੈਸੇਜ ਹੋਰ ਵੀ ਦੇਣਾ ਚਾਹੁੰਦਾ, ਸਾਡੇ ਜਿਹੜੇ ਸਿੱਖ ਕਮਿਊਨਿਟੀਆਂ ਹੈਗੀਆਂ ਜਿਹੜੀਆਂ ਕਹਿੰਦੀਆਂ ਵੀ ਨੌਜਵਾਨ ਵੂਫਰ ਵਗੈਰਾ ਲਾਉਂਦੇ, ਚਲੋ ਹਲਕੀ ਆਵਾਜ਼ ਚ ਲਾਉਣੇ ਚਾਹੀਦੇ ਆ, ਕਿਉਂਕਿ ਜੇ ਅੱਜ ਇਹ ਜੁੜਨਗੇ, ਸਿੱਖੀ ਨਾਲ ਜੁੜਨਗੇ। ਇੱਕ ਸਾਡੇ ਇੱਕ ਮੁੱਢ ਤੋਂ ਤੁਰਿਆ ਆਉਂਦਾ ਹੈ ਵੀ ਅਸੀਂ ਸਾਡੇ ਬਜ਼ੁਰਗਾਂ ਤੋਂ ਲੈ ਕੇ ਸਾਡੇ ਸਿੱਖ ਇਤਿਹਾਸ 'ਚ ਜਿਵੇਂ ਕਿ ਕੀਰਤਨ ਕਰਿਆ ਜਾਂਦਾ ਹੈ, ਇਹ 'ਚ ਵੀ ਵਾਰਾਂ ਗਾਈਆਂ ਜਾਂਦੀਆਂ ਹੈਗੀਆਂ, ਸਿੰਘਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ, ਜਿਹੜੇ ਵੂਫਰ ਹੈ, ਇਸ ਨੂੰ ਵੀ ਗਲਤ ਨਾ ਲੈ ਕੇ ਜਾਓ, ਠੀਕ ਹੈ। ਜੇ ਕੋਈ ਯੂਥ ਅੱਜ ਜੁੜਦਾ ਹੈ, ਜੁੜਦਾ ਜੁੜਦਾ ਅੱਜ ਵਾਰਾਂ ਨਾਲ ਜੁੜਦਾ ਹੈਗਾ, ਕੱਲ੍ਹ ਨੂੰ ਉਹ ਕੀਰਤਨ ਨਾਲ ਵੀ ਜੁੜੂਗਾ, ਕੀਰਤਨ ਦੇ ਨਾਲ ਉਹ ਸਿੱਖੀ ਨਾਲ ਵੀ ਜੁੜੂਗਾ। ਮੇਰੇ ਉਹਨਾਂ ਸੱਜਣਾਂ ਨੂੰ ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਜੇ ਯੂਥ ਹੈ ਉਹ ਘੱਟ ਆਵਾਜ਼ ਤੇ ਲਾ ਸਕਦਾ। ਇਹ ਵਿੱਚ ਵਾਰਾਂ ਨੇ, ਸਾਡੇ ਸਿੱਖ ਇਤਿਹਾਸ ਦੀਆਂ ਵਾਰਾਂ ਨੇ, ਇਸ ਨੂੰ ਗਲਤ ਨਾ ਠਹਿਰਾਇਆ ਜਾਵੇ, ਕਿਉਂਕਿ ਸਾਡੇ ਸਿੱਖ ਸਮਾਜ 'ਚ ਵੀ ਹੈ ਵੀ ਅਸੀਂ ਹਰ ਕੰਮ 'ਚ ਕੀਰਤਨ ਕਰਦੇ ਹਾਂ। ਕੀਰਤਨ ਜੇ ਅੱਜ ਇਹ ਵਾਰਾਂ ਸੁਣਦੇ ਆ, ਕੱਲ੍ਹ ਨੂੰ ਇਹ ਕੀਰਤਨ ਵੀ ਸੁਣਨਗੇ, ਕੀਰਤਨ ਸੁਣ ਕੇ ਕੱਲ੍ਹ ਨੂੰ ਸਿੱਖੀ ਤੋਂ ਵੀ ਪ੍ਰੇਰਿਤ ਹੋਣਗੇ, ਸਿੱਖੀ ਵੱਲ ਨੂੰ ਵੀ ਜਾਣਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।